ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਦਾਲ ਮੱਖਣੀ। ਇੱਕ ਕੌਲੀ ਮਾਹਾਂ ਦੀ ਦਾਲ ਦੀ ਲਈ ਆ। ਇਹਦੇ ਵਿੱਚ ਆਪਾਂ ਨੇ 4-5 ਵਾਰ ਧੋ ਲੈਣੀ ਆ। 5 ਕੌਲੀਆਂ ਕੁੱਕਰ ਵਿੱਚ ਮੈਂ ਪਾਣੀ ਪਾ ਕੇ ਰੱਖਿਆ ਵਾ। 4-5 ਵਾਰ ਧੋ ਕੇ ਵਿੱਚ ਪਾ ਦੇਣੀ ਆ। ਲਓ ਜੀ, ਦਾਲ ਧੋ ਲਈ, ਦਾਲ ਇਹਦੇ ਵਿੱਚ ਪਾ ਲਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚਾ ਨਮਕ ਦਾ। ਇਹਨੂੰ ਅੱਧਾ ਘੰਟਾ ਸੀਟੀਆਂ ਲਗਾਉਣੀਆਂ, ਜਿੰਨੀਆਂ ਮਰਜ਼ੀ ਲੱਗਣ। ਬਾਕੀ ਇਹਦਾ ਕਰਦੇ ਆ ਤੜਕਾ ਤਿਆਰ ਹੁਣ। ਲਓ ਜੀ, ਇੰਨੇ ਆਪਾਂ ਤੜਕਾ ਭੁੰਨ ਕੇ ਰੱਖਦੇ ਆ ਇਹਦਾ। ਪਾਵਾਂਗੇ ਤੇਲ। ਤੇਲ ਹੋ ਗਿਆ ਗਰਮ, ਪਾਵਾਂਗੇ ਜੀਰਾ ਇਹਦੇ ਵਿੱਚ। ਅੱਧਾ ਲਸਣ ਦਾ ਗੱਠਾ ਕੱਟਿਆ ਹੋਇਆ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਬਰਾਊਨ ਕਰਨਾ। ਲਸਣ ਬਰਾਊਨ ਹੋ ਗਿਆ, ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਲਸਣ ਆਪਾਂ ਨੇ ਲੋੜ ਅਨੁਸਾਰ ਪਾ ਲੈਣਾ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਾਂਗੇ ਹੁਣ। ਜਿੰਨਾ ਲਸਣ ਬਰਾਊਨ ਹੋਇਆ ਉਨਾ ਹੀ ਪਿਆਜ਼ ਕਰਨਾ। ਲਓ ਜੀ, ਪਿਆਜ਼ ਬਿਲਕੁਲ ਬਰਾਊਨ ਹੋ ਗਏ। ਹੁਣ ਪਾਵਾਂਗੇ ਹਰੀ ਮਿਰਚ ਤੇ ਅਦਰਕ ਕੱਟਿਆ ਹੋਇਆ। ਹੁਣ ਇਹਨਾਂ ਨੂੰ ਭੁੰਨਾਂਗੇ। ਹੁਣ ਪਾਵਾਂਗੇ ਦੋ ਕੱਟੇ ਹੋਏ ਟਮਾਟਰਾਂ ਦੇ ਪੇਸਟ ਦੇ 2 ਚਮਚੇ। ਲਾਲ ਮਿਰਚ ਤੇ ਹਲਦੀ। ਥੋੜਾ ਜਿਹਾ ਪਾਵਾਂਗੇ ਪਾਣੀ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਪਾਣੀ ਪਾ ਕੇ। ਲਓ ਜੀ, ਮਸਾਲਾ ਆਪਣਾ ਬਣ ਗਿਆ। ਦਾਲ ਨੂੰ ਅੱਧਾ ਘੰਟਾ ਹੋ ਗਿਆ ਰੱਖੀ ਨੂੰ। ਮੈਂ ਭਾਫ ਕੱਢਤੀ। ਹੁਣ ਆਪਾਂ ਇਹਦੇ ਚ ਮਸਾਲੇ 'ਚ ਪਾ ਦੂੰਗੇ। ਲਓ ਜੀ, ਹੁਣ ਉਨਾ ਚਿਰ ਆਪਾਂ ਨੇ ਕਾੜਨੀ ਜਿੰਨਾ ਚਿਰ ਇਹ ਗਾੜੀ ਨਾ ਹੋ ਜਾਵੇ। ਦਾਲ ਗਾੜੀ ਹੋ ਗਈ, ਹੁਣ ਆਪਾਂ ਪਾਵਾਂਗੇ ਇਹਦੇ ਉੱਪਰ ਹਰਾ ਧਨੀਆ। 2 ਕੁ ਮਿੰਟ ਪਕਾਵਾਂਗੇ ਧਨੀਆ ਪਾ ਕੇ। ਲਓ ਜੀ, ਇਹ ਧਰਤੀ ਥੱਲੇ ਆਪਾਂ ਨੇ ਦੋ ਚੀਜ਼ਾਂ ਪਾ ਕੇ ਇਹਨੂੰ ਇੱਕ ਹੋਰ ਤੜਕਾ ਲਾਵਾਂਗੇ। ਲਓ ਜੀ, ਤੇਲ ਹੋ ਗਿਆ ਗਰਮ, ਹੁਣ ਆਪਾਂ ਪਾਵਾਂਗੇ ਹਿੰਗ।
ਹਿੰਗ ਨੂੰ ਬਰਾਊਨ ਕਰ ਲੈਣਾ ਚੰਗੀ ਤਰ੍ਹਾਂ। ਹਿੰਗ ਹੋ ਗਈ ਬਰਾਊਨ, ਹੁਣ ਪਾਵਾਂਗੇ ਆਪਾਂ ਇਹ 'ਚ ਦੇਗੀ ਮਿਰਚ। ਹੁਣ ਲਾਵਾਂਗੇ ਤੜਕਾ, ਗੈਸ ਕਰਤਾ ਬੰਦ। ਲਓ ਜੀ, ਹੁਣ ਲਾਵਾਂਗੇ ਆਪਾਂ ਇਹਨੂੰ ਤੜਕਾ। ਹੁਣ ਪਾਵਾਂਗੇ ਇਹਦੇ ਉੱਪਰ ਆਪਾਂ ਮੱਖਣੀ। ਲਓ ਜੀ, ਕਹੀ ਇਹ ਬਣ ਗਈ ਦਾਲ ਮੱਖਣੀ। ਵੀਡੀਓ ਕਹੀ ਜਿਹੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਮਿਲਾਂਗੇ ਅਗਲੀ ਰੈਸਪੀ 'ਚ।